ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਵੇਂ ਦਿਨ ਤੇ ਪੁਰਾਣੇ ਨਵੇਂ ਦਿਨ ਤੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਆਪਣੇ ਨਾਨਕਸਰ ਅੱਜ ਪੁੰਨਿਆ ਵਾ, ਮੱਥਾ ਟੇਕਣ ਜਾਂਦੇ ਹੁੰਦੇ ਹਾਂ, ਪਤਾ ਹਰੇਕ ਮਹੀਨੇ। ਅੱਜ ਫੇਰ ਜਾ ਰਹੇ ਹਾਂ, ਚਲੋ ਤੁਹਾਨੂੰ ਵੀ ਨਾਲ ਲੈ ਕੇ ਚੱਲਦੇ ਹਾਂ। Ready to go. ਮਿੱਤਰੋ, ਇਹ ਦਾੜੀ 'ਚ ਵਾਲ ਚਿੱਟੇ ਆ ਗਏ ਨਾ, ਦੋ ਦੋ ਵਾਲ ਨੇ ਚਿੱਟੇ ਦਾੜੀ 'ਚ। ਅੱਜ ਬਰੋ ਜਾਊ ਆਪਣੇ ਨਾਲ, ਚੰਦਰਾ ਸਿੰਘ ਜਾਣਗੇ ਨਾਲ ਆਪਣੇ। ਉਹ ਗੱਡੀ ਲੈ ਕੇ ਚੱਲੇ ਆ ਮੋਂਟੇਰੋ, ਹਾਥੀ ਘੈਂਟ ਚੀਜ਼। ਹਾਂਜੀ ਬਰੋ, ਕਿੱਦਾਂ? Let's go.
Let's go.
Bro ਚੱਲੇ ਨਾਲ। ਗੋ ਮਿੱਤਰ ਪਿਆਰਿਓ, ਆਪਾਂ ਗੱਡੀ ਲੈ ਕੇ ਚੱਲੇ ਆ ਮੋਂਟੇਰੋ ਤੇ ਆਪਣੇ ਬੱਚਿਆਂ ਨੂੰ ਛੱਡਣਾ ਟਿਊਸ਼ਨ ਤੇ ਪਹਿਲਾਂ। ਆਇਆ ਹੀ ਆਇਆ, ਗੱਡੀ ਚਲਾ ਰਿਹਾ ਅੱਜ ਚੰਦਰਾ ਸਿੰਘ, ਉਹ ਸਾਹਮਣੇ ਟਿਊਸ਼ਨ ਆ। ਭੱਜ ਉਤਰੋ, ਮਾਰੋ ਛਾਲਾਂ। ਮਿੱਤਰ ਪਿਆਰਿਓ, ਗੱਡੀ 'ਚ ਤੇਲ ਪਵਾ ਲਿਆ, ਗੱਡੀ ਦਾ ਢਿੱਡ ਭਰਾ ਲਿਆ, ਪੰਤਾਲੀ ਲੀਟਰ ਤੇਲ ਪਵਾ ਲਿਆ ਤੇ ਆਪਾਂ ਪੈ ਗਏ ਰੋਡ ਤੇ। ਚੈੱਕ ਕਰੋ, ਇਹ ਆਪਣੀ ਛੋਟੀ ਜਿਹੀ ਅੰਦਰ ਗੱਡੀ, ਉਹ ਮੂਹਰੇ ਜਾ ਰਹੀ ਹੈ ਡਿਫੈਂਡਰ, ਘੈਂਟ ਘੈਂਟ ਡਿਫੈਂਡਰਾਂ ਬੜੀਆਂ ਆ ਗਈਆਂ ਮਿੱਤਰ ਪਿਆਰੇ। ਚੰਦਰਾ ਸਿੰਘ ਜੀ ਗੱਡੀ ਚਲਾਉਣਗੇ। ਟਿਕਟ ਨਾਲ ਦੀ ਸੀਟ ਤੇ ਫੀਲਿੰਗ ਲੈਣੀ ਆ ਆਪਾਂ ਅੱਜ। ਕੰਫਰਟੇਬਲ ਆ ਗੱਡੀ ਵੀ, ਨਾਲ ਬਹਿ ਕੇ ਨਜ਼ਾਰਾ ਬੜਾ ਯਾਰ। ਹਾਂ, ਇਹ ਗੱਡੀਆਂ ਚਲਾਉਣ ਦੇ ਨਾਲ ਬਹਿ ਕੇ ਵੱਧ ਸਵਾਦ ਆਉਂਦਾ, ਗੱਡੀ ਚਲਾਉਣ ਦਾ ਘੱਟ ਨਜ਼ਾਰਾ। ਇਹ ਹਰੇਕ ਦਾ ਐਕਸਪੀਰੀਅੰਸ ਆ, ਇਹਦਾ ਚਲਾਉਣ ਦਾ ਵੀ ਨਜ਼ਾਰਾ ਵਾ, ਪਰ ਉੱਚੀ ਬਹੁਤ ਆ, ਦੇਖੋ ਬਾਹਲੀ ਉੱਚੀ ਆ ਵੀ ਇਹ ਤਾਂ ਯਾਰ। ਡਿਫੈਂਡਰ ਡਿਫੈਂਡਰ ਤੇ ਮੈਂ ਬੈਠਾ ਨਹੀਂ, ਡਿਫੈਂਡਰ ਵੀ ਉੱਚੀ ਨਹੀਂ ਹੈਗੀ। ਸਾਹਮਣੇ ਬਈ ਸੂਰਜ ਚੈੱਕ ਕਰੋ ਕਿੰਨਾ ਘੈਂਟ ਆ। Sunrise,
Sunset.
sunset, sorry, sunrise sunset ਭੁਲੇਖਾ ਲੱਗ ਗਿਆ। ਹਾਂਜੀ ਮਿੱਤਰ ਪਿਆਰੇ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ, ਕਰੋ ਦਰਸ਼ਨ। ਰਹਾਉ। ਗੱਲ ਹੈਗੀ ਆ ਮਿੱਤਰੋ, ਇਹ ਵੀ ਆਪਣੀ ਗੱਡੀ ਪਾਰਕਿੰਗ 'ਚ ਲਾਈ ਸੀ, ਕੋਈ ਬੰਦਾ ਗੱਡੀ ਗਲਤ ਲਾ ਗਿਆ ਯਾਰ, ਬੜਾ ਚੱਕਰ ਪਿਆ। ਆਪਣੀ ਗੱਡੀ ਉੱਥੇ ਖੜੀ ਆ, ਆਹ ਗੱਡੀ ਪਾਰਕਿੰਗ ਆ, ਆਹ ਦੋ ਗੱਡੀਆਂ ਗਲਤ ਲਾ ਗਿਆ ਬੰਦਾ। ਆਹ ਵੀ ਇਹਨੂੰ ਫੋਨ ਕੀਤਾ, ਹੁਣ ਇਹਨੂੰ ਵੀ ਕੀਤਾ ਫੋਨ। ਗੱਡੀ ਉਹ ਖੜੀ ਆ। ਲਓ ਵੀ ਮਿੱਤਰੋ, ਗੋਭੀ ਵਾਲੇ ਪਕੌੜੇ ਨਿਕਲਣਗੇ ਸਵੇਰੇ ਅੱਜ। ਇੱਥੇ ਸਾਰਾ ਚੱਲਦਾ ਸਿਸਟਮ। ਗੱਡੀ ਨੂੰ ਟਿੱਕਾ ਲਾ ਕੇ ਬੰਦਾ, ਕੀ ਕਰੀਏ? ਕੀ ਗੱਲ ਯਾਰ, ਲੋਕ ਯਾਰ ਧਿਆਨ ਨਾਲ ਨਹੀਂ ਗੱਡੀ ਲਾਉਂਦੇ ਹੈਗੇ। ਮੈਂ ਦੇਖਣਾ ਚਾਹੀਦਾ ਵੀ ਮੂਹਰੇ ਗੱਡੀ ਖੜੀ ਆ, ਉਹਦੀ ਸਾਈਡ ਕਰਕੇ ਲਾ ਦੋ ਨਾ, ਪਿੱਛੋਂ ਨਿਕਲ ਜੂ ਗੱਡੀ, ਦੇਖਣਾ ਚਾਹੀਦਾ ਯਾਰ, ਸਮਝ ਤੋਂ ਬਾਹਰ ਆ।
ਹਾਂਜੀ ਮਿੱਤਰ ਪਿਆਰਿਓ, ਘਰੇ ਆ ਗਏ ਆਪਾਂ ਹੁਣ। ਗੱਡੀ ਲਾਤੀ ਆਪਾਂ ਉੱਥੇ ਹਾਥੀ। ਅੱਜ ਗੱਡੀ ਘੁਮਾਈ ਸੀ, ਦੇਖਿਓ ਤੁਹਾਨੂੰ ਵੀਡੀਓ ਪਾਵਾਂਗੇ। ਟਾਇਰਾਂ ਦੀ ਆਵਾਜ਼ ਆਉਂਦੀ, ਸਿਕਿਉਰਿਟੀ ਗਾਰਡ ਭੱਜਿਆ ਏ। ਕਹਿੰਦਾ ਗੱਡੀ ਨਾ ਘੁਮਾਓ ਭਾਈ, ਡਰ ਜਾਣਗੇ ਲੋਕ।